ਸਭ ਤੋਂ ਪਹਿਲਾਂ ਤਾਂ ਤੁਹਾਡਾ ਸਭ ਦਾ ਸ਼ੁਕਰੀਆ, ਪੱਤਰਕਾਰ ਸਾਥੀਆਂ ਦਾ, ਦੋਸਤਾਂ ਦਾ। ਤੁਸੀਂ ਵੀ ਲਗਾਤਾਰ ਇਲੈਕਸ਼ਨ ਕੈਂਪੇਨ ਨੂੰ ਕਵਰ ਕੀਤਾ, ਪਿੰਡ-ਪਿੰਡ ਗਏ ਹੋ, ਥਾਂ-ਥਾਂ ਸਾਰੀਆਂ ਹੀ ਸਿਆਸੀ ਪਾਰਟੀਆਂ ਦੀ ਮੂਵਮੈਂਟ ਨੂੰ ਤੁਸੀਂ ਦੇਖਿਆ। ਸੋ ਖੁਸ਼ੀ ਦਾ ਪਲ ਵੀ ਆ ਔਰ ਮੈਂ ਸਮਝਦਾ ਕਿ ਬਿਲਕੁਲ ਇਹ ਸੈਮੀ ਫਾਈਨਲ ਜਿਹੜਾ ਆ, ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਜਿੱਤਿਆ। ਔਰ ਇਸ ਜਿੱਤ ਦਾ ਜਿੱਥੇ ਪੰਜਾਬ ਦੇ ਲੋਕਾਂ ਦਾ ਸ਼ੁਕਰੀਆ ਤੇ ਖਾਸ ਕਰਕੇ ਮੈਂ ਹਲਕਾ ਭੋਆ ਵਾਸੀਆਂ ਦਾ ਧੰਨਵਾਦ ਕਰਦਾ, ਕੋਟੀ-ਕੋਟੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਨਾ ਕੇਵਲ ਜਿਤਾਇਆ, ਆਸ਼ੀਰਵਾਦ ਦਿੱਤਾ, ਬਲਕਿ ਵੱਡੇ ਮਾਰਜਨ ਦੇ ਨਾਲ ਬਹੁਤ ਸਾਰੀਆਂ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਜਿੱਤ ਕੇ ਜਿਹੜੀ ਹੈ ਹਲਕਾ ਭੋਆ ਦੇ ਲੋਕਾਂ ਦੀ ਪਹਿਲੀ ਪਸੰਦ ਬਣੀ ਹੈ। ਇਹਦੇ ਲਈ ਮੈਂ ਹਲਕਾ ਭੋਆ ਦੇ ਲੋਕਾਂ ਦਾ ਸ਼ੁਕਰੀਆ ਅਦਾ ਕਰਦਾ। ਸੋ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਦੇ 48 ਜ਼ੋਨ ਸਾਡੇ ਭੋਏ 'ਚ ਪੈਂਦੇ ਆ। 48 ਜ਼ੋਨਾਂ ਦੇ ਵਿੱਚੋਂ 32 ਜ਼ੋਨ ਆਮ ਆਦਮੀ ਪਾਰਟੀ ਨੇ ਜਿੱਤੇ ਆ ਔਰ 11 ਸੀਟਾਂ ਕਾਂਗਰਸ ਨੇ ਤੇ ਚਾਰ ਸੀਟਾਂ ਜਿਹੜੀਆਂ ਉਹ ਬੀਜੇਪੀ ਨੇ, ਪੰਜ ਜਿੱਤੀਆਂ ਨੇ। ਸੋ ਮੈਂ ਸਮਝਦਾ ਕਿ 75% ਜਿਹੜਾ ਉਹ ਸੀਟਾਂ ਨੇ ਉਹ ਆਮ ਆਦਮੀ ਪਾਰਟੀ ਨੇ ਜਿੱਤੀਆਂ ਤੇ 25% ਸੀਟਾਂ ਦੋਵਾਂ ਪਾਰਟੀਆਂ ਨੂੰ ਜਿਹੜੀਆਂ ਮਿਲੀਆਂ ਨੇ ਭੋਏ ਦੇ ਅੰਦਰ। ਔਰ ਇਹਦੇ ਲਈ ਵਿਸ਼ੇਸ਼ ਤੌਰ ਤੇ ਜੇ ਮੈਂ ਜ਼ਿਕਰ ਕਰਾਂ ਤੇ ਭੋਏ ਹਲਕੇ ਦੇ ਅੰਦਰ ਜਿਹੜੀ ਵੋਟ ਪਰਸੈਂਟੇਜ ਆ, ਲਗਭਗ 22% ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਮਿਲੀ ਆ, ਝਾੜੂ ਨੂੰ ਮਿਲੀ ਆ, ਔਰ 16.5% ਜਿਹੜੀ ਉਹ ਕਾਂਗਰਸ ਨੂੰ ਮਿਲੀ ਆ ਤੇ 14% ਵੋਟ ਜਿਹੜੀ ਆ ਬੀਜੇਪੀ ਨੂੰ ਮਿਲੀ ਆ। ਯਾਨੀ ਕਿ ਲਗਭਗ ਜਿੰਨੀ ਪੋਲ ਵੋਟ ਆ, ਉਹਦੇ ਵਿੱਚੋਂ ਅੱਧੀ ਵੋਟ ਆਮ ਆਦਮੀ ਪਾਰਟੀ ਨੇ ਖੜੀ ਆ ਤੇ ਬਾਕੀ ਵੋਟਾਂ ਦੋਵਾਂ ਧਿਰਾਂ ਨੇ ਖੜੀਆਂ ਆ। ਸੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਪੰਜ ਸੀਟਾਂ ਜਿਹੜੀਆਂ ਉਹ ਵੀ ਅਸੀਂ ਬੜੇ ਅੱਛੇ ਮਾਰਜਨ ਨਾਲ ਜਿੱਤੀਆਂ ਨੇ। 44% ਵੋਟਾਂ ਜਿਹੜੀਆਂ ਸਾਨੂੰ ਜ਼ਿਲ੍ਹਾ ਪ੍ਰੀਸ਼ਦ ਚੋਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਿਹੜੇ ਸਾਡੇ ਉਹ ਬੜੇ ਆਮ ਪਰਿਵਾਰਾਂ ਚੋਂ ਨੇ, ਜਿਨ੍ਹਾਂ ਬਹੁਤਿਆਂ ਦਾ ਤਾਂ ਕੋਈ ਸਿਆਸੀ ਪਿਛੋਕੜ ਹੀ ਨਹੀਂ, ਵੱਖੋ ਵੱਖਰੇ ਕਾਰੋਬਾਰਾਂ 'ਚ ਰੁੱਝੇ ਆਪਣੇ ਜੀਵਨ ਦੇ ਅੰਦਰ, ਪਰ ਇਹ ਪਹਿਲੀ ਵਾਰ ਚੋਣਾਂ ਲੜੀਆਂ ਔਰ ਪਹਿਲੀ ਵਾਰ ਜਿੱਤੇ ਆ। ਨਿਤਿਨ ਠਾਕਰ ਨਰੋਟ ਮਹਿਰੇ ਤੋਂ ਬੜੇ ਆਮ ਪਰਿਵਾਰ ਚੋਂ ਨੇ, ਉਹ ਚੋਣ ਜਿੱਤੇ ਆ। ਭੁਪਿੰਦਰ ਸਿੰਘ ਮੁੰਨਾ, ਜਿਨ੍ਹਾਂ ਨੇ ਕਦੀ ਕੋਈ ਚੋਣ ਜ਼ਿੰਦਗੀ 'ਚ ਲੜੀ ਨਹੀਂ, ਉਹ ਵੀ ਉਹਨਾਂ ਨੇ ਚੋਣ ਲੜੀ ਔਰ ਜਿੱਤੀ ਆ। ਔਰ ਗੁਰਪ੍ਰੀਤ ਕੌਰ ਜਿਹੜੇ ਤਾਰਾਗੜ੍ਹ ਤੋਂ ਮਤਲਬ ਜਿੱਤੇ ਨੇ, ਹਾਊਸ ਵਾਈਫ ਨੇ, ਆਮ ਪਰਿਵਾਰ ਹੈ। ਔਰ ਸਾਡੇ ਜ਼ਿਲ੍ਹੇ ਦੇ ਜਿਹੜੇ ਬੀਸੀ ਵਿੰਗ ਦੇ ਪ੍ਰਧਾਨ ਨੇ ਨਰੇਸ਼ ਸੈਣੀ, ਉਹਨਾਂ ਦੇ ਧਰਮ ਪਤਨੀ ਨੇ। ਸੋ ਅਸ਼ਵਨੀ ਕੁਮਾਰ ਜਿਹੜੇ ਦੋ ਤਿੰਨ ਟਰਮਾਂ ਤੋਂ ਲਗਾਤਾਰ ਆਪਣੇ ਪਿੰਡ ਦੇ ਲੋਕਾਂ ਦੀ ਸੇਵਾ ਕਰਦੇ ਆ ਬਤੌਰ ਸਰਪੰਚ, ਉਹ ਭੋਆ ਤੋਂ ਜਿੱਤੇ ਨੇ। ਔਰ ਕਿਰਨ ਕੁਮਾਰੀ ਜਿਹੜੇ ਤਲੂਰ ਪਿੰਡ ਨਾਲ ਸੰਬੰਧਿਤ ਨੇ, ਉਹ ਚੋਣ ਜਿੱਤੇ ਨੇ ਬੜੇ ਅੱਛੇ ਮਾਰਜਨ ਦੇ ਨਾਲ। ਸੋ ਇਸੇ ਤਰ੍ਹਾਂ ਸੰਮਤੀ ਦੇ ਵੱਖ-ਵੱਖ ਜ਼ੋਨਾਂ ਤੋਂ ਸਾਡੇ ਉਮੀਦਵਾਰ ਜਿਹੜੇ ਆ ਉਹ ਜਿੱਤੇ ਆ। ਸੋ ਮੈਂ ਕਹਿ ਸਕਦਾ ਕਿ ਵਿਕਾਸ ਦੇ ਨਾਂ ਦੇ ਉੱਤੇ ਲੋਕਾਂ ਨੇ ਮੋਹਰ ਲਾਈ ਹੈ। ਜਿਸ ਤਰ੍ਹਾਂ ਦਾ ਹਲਕੇ ਭੋਏ ਦੇ ਵਿੱਚ ਸੜਕਾਂ ਦਾ ਕੰਮ ਸਰਕਾਰ ਨੇ ਕੀਤਾ, ਪਲੇ ਗਰਾਊਂਡ ਜਿਸ ਤਰ੍ਹਾਂ ਪਿੰਡਾਂ ਦੇ ਅੰਦਰ ਬਣ ਰਹੇ ਨੇ ਔਰ ਘਰ ਘਰ ਸਰਕਾਰ ਵੱਲੋਂ ਆਪਣੇ ਵਾਅਦੇ ਮੁਤਾਬਕ ਬਿਜਲੀ ਦਾ ਜਿਹੜਾ ਉਹ ਵੱਡਾ ਤੋਹਫਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਦਿੱਤਾ, ਭ੍ਰਿਸ਼ਟਾਚਾਰ ਖਤਮ ਕਰਨ ਦੇ ਲਈ ਸਰਕਾਰ ਨੇ ਪੂਰਾ ਤਾਨ ਲਾਈ ਹੋਈ ਹੈ। ਸੋ ਇਹ ਸਾਰਾ ਕੁਝ ਜਿਹੜਾ ਆ ਉਹ ਲੋਕਾਂ ਨੇ ਉਹਨੂੰ ਐਪਰੀਸ਼ੀਏਟ ਕੀਤਾ, ਲੋਕਾਂ ਨੇ ਆਸ਼ੀਰਵਾਦ ਦਿੱਤਾ ਆਮ ਆਦਮੀ ਪਾਰਟੀ ਨੂੰ। ਤੇ ਮੈਂ ਇਹ ਵੀ ਕਹਿ ਸਕਦਾ ਕਿ ਅੱਜ ਜ਼ਿਲ੍ਹਾ ਪ੍ਰੀਸ਼ਦ ਤੋਂ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਜਿੱਤ ਕੇ ਆਏ ਨੇ, ਸਾਰੇ ਉਮੀਦਵਾਰ ਲੋਕਾਂ ਦੀ ਸੇਵਾ ਕਰਨਗੇ। ਜਿਨ੍ਹਾਂ ਮਤਲਬ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਆ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਕਿਸੇ ਆਸੇ-ਪਾਸੇ ਪਾਈ ਆ, ਉਹਨਾਂ ਦਾ ਵੀ ਧੰਨਵਾਦ। ਔਰ ਅਸੀਂ ਫੇਰ ਇਲੈਕਸ਼ਨ ਕਰਾਇਆ, ਬਿਲਕੁਲ ਪਾਣੀ ਵਰਗੇ ਨਿੰਬਲੇ।